ਵਧੀਆ ਵਧੀਆ ਸੱਤੂ ਬਾਈ, ਸਾਡੀ ਪੂਰੋ। ਆਓ ਆਓ। ਅੱਛਾ, ਹਾਂ, ਟੈਂਕੀ ਹੈ, ਹਾਂ ਜੀ। ਲੋ ਗਾਇਸ, ਛੱਤ ਤੋਂ ਤਾਂ ਮੈਂ ਹੋ ਗਈ ਵਿਹਲੀ, ਅੱਜ ਜ਼ਿਆਦਾ ਨਹੀਂ ਕੰਮ ਹੋਇਆ। ਸਤਿ ਸ਼੍ਰੀ ਅਕਾਲ ਗਾਇਸ, ਦੁਪਹਿਰ ਦੇ 3 ਵੱਜ ਗਏ। vlog ਦੇਖੋ ਕਿਹੜੇ ਟਾਈਮ ਸ਼ੁਰੂ ਕਰਦੀ ਆ। ਤੇ ਬੁੱਧਵਾਰ ਹੋ ਗਿਆ ਤੇ ਕੱਲ ਤਾਂ ਇਹਦਾ ਚਾਚੂ ਨਹੀਂ ਆਇਆ, ਉਹ ਹੁਣ ਆ ਰਹੇ ਨੇ ਘਰ ਨੂੰ ਤੇ ਮੈਨੂੰ ਅਚਾਨਕ ਫੋਨ ਆ ਗਿਆ। ਤੇ ਜਪਜੀ ਦਾ ਚਲੋ ਸਿਰ ਕੋਈ ਨਾ ਬਾਹ ਲੈਂਦੇ ਆ। ਜਪਜੀ ਚੇਂਜ ਚੂੰਜ ਕਰਕੇ ਬੈਠੀ ਆ, ਇਹਦੀ ਸਿਰ ਤੇ ਗਰਾਰੀ ਅੜ ਜਾਂਦੀ ਆ ਸਾਡੀ। ਇਹ ਇਹ ਕਰ ਰਹੀ ਆ। ਦੇਖੋ ਆ ਕਾਪੀਆਂ ਚੱਕ ਜਲਦੀ ਇੱਧਰ ਨੂੰ ਇਕੱਠੀਆਂ ਕਰ। ਤੇ ਚਲੋ ਜਿਹੜੇ ਸਭ ਨੂੰ ਪਤਾ ਹੀ ਹੈ ਘਰ ਪਰਿਵਾਰ 'ਚ ਨਾ ਕਿੱਦਾਂ ਦਾ ਮਾਹੌਲ ਹੁੰਦਾ। ਤੇ ਬਾਕੀ ਮੈਂ ਫਟਾਫਟ ਕਰਾਂ ਕੰਮ। ਖੁਸ਼ੀ ਚੇਂਜ ਕਰ ਲੈ ਫਟਾਫਟ। ਖੁਸ਼ੀ ਵੀ ਸਕੂਲੋਂ ਆਈ ਆ, ਇਹਦਾ ਅੱਜ ਪੇਪਰ ਸੀ। ਬਾਕੀ ਸਾਡੀਆਂ ਸਾਰੀਆਂ ਸਾਫ ਸਫਾਈ, ਦੁਪਹਿਰ ਦੀ ਰੋਟੀ ਬਣਾਈ ਆ ਪੈਣੇ ਸਾਡੇ ਭਾਂਡੇ ਮਾਂਜੇ, ਸ਼ੈਂਕ ਸ਼ੁੰਕ ਕਲੀਨ ਹੈ, ਸਭ ਓਕੇ ਆ। ਅੱਧੇ ਕੱਪੜੇ ਚਿਣੇ ਨੇ ਗਾਇਜ਼, ਹਜੇ ਮੈਂ ਅੱਧੇ ਕੱਪੜੇ ਅਲਮਾਰੀ 'ਚ ਲਗਾਏ ਨੇ, ਅੱਧੇ ਰਹਿ ਗਏ। ਤੇ ਚਲੋ ਕੋਈ ਨਾ, ਕੰਮ ਤਾਂ ਜੀ ਚੱਲਦੇ ਰਹਿੰਦੇ ਨੇ, ਬਸ ਜੀਆਂ ਦੀ ਸੁੱਖ ਰਹੇ ਘਰ ਦੇ ਵਿੱਚ, ਵਾਹਿਗੁਰੂ ਅੱਗੇ ਹੀ ਅਰਦਾਸ ਹੈ। ਤੇ ਮੈਨੂੰ ਕਹਿੰਦੇ ਚਾਹ ਬਣਾ ਲੈ ਹਨਾ, ਪਹਿਲਾਂ ਮੈਂ ਆ ਗੈਸ ਦੀ ਸੈਟਿੰਗ ਕਰ ਦਵਾਂ, ਕਿਉਂਕਿ ਹਾਂ ਪਹਿਲਾਂ ਇਹਨੂੰ ਸਾਫ਼ ਸੂਫ ਕਰਕੇ ਰੱਖਿਆ, ਪੜੇਥਣ ਬਹੁਤ ਖਿਲਰ ਜਾਂਦਾ। ਤੇ ਦੇਖਦੇ ਆ ਕਿੰਨਾ ਕੁ ਟਾਈਮ ਰੁਕਦੇ ਆ। ਹਜੇ ਤਾਂ ਮੈਂ ਚੇਂਜ ਚੂੰਜ, ਚਲੋ ਜਿਵੇਂ ਵੀ ਆ ਕੋਈ ਨਾ, ਘਰ ਜਿਹੜਾ ਬੰਦਾ ਘਰ 'ਚ ਰਹਿੰਦਾ ਨਾ ਉਹਨੂੰ ਕੋਈ ਜ਼ਿਆਦਾ ਨਹੀਂ ਹੁੰਦਾ, ਉਹਦੇ ਲਈ ਜਿਵੇਂ ਉਹ ਹੈਗਾ ਠੀਕ ਹੈ, it's okay, ਠੀਕ ਹੈ ਕਿ ਬਾਈ ਠੀਕ ਹੈ, ਕਿਉਂਕਿ ਸਾਰਾ ਦਿਨ ਤਾਂ ਕੰਮੇ ਚੱਲਣੇ ਨੇ। ਇਹਨੂੰ ਮੈਂ ਬਾਅਦ ਵਿੱਚ ਚੇਣਾ, ਮੈਂ ਫਟਾਫਟ ਬਣਾਵਾਂ ਚਾਹ। ਲੋ ਗਾਇਸ, ਫਟਾਫਟ ਮੈਂ ਸਿਰ ਬਾਤਾ ਜਪਜੀ ਦਾ। ਦਿਖਾਈ ਜਪੂ ਤੇਰੀ ਚੁੰਡੀਆਂ ਆ, ਓਕੇ ਆ ਜਪਜੀ। ਗਾਇਸ ਇਹ ਹੋ ਗਈ ਓਕੇ। ਚਲੋ ਫਟਾਫਟ ਦੇਖਾਂ ਹੋਰ ਬਾਕੀ ਕਿਹੜੇ ਕੰਮ ਰਹਿ ਗਏ, ਫਟਾਫਟ ਕਰੀਏ। ਚਲੋ ਚਲੋ ਆ ਗਏ ਆ ਗਏ ਆ ਗਏ ਆ ਗਏ, ਚਾਚੂ ਆ ਗਿਆ। ਜਪਜੀ ਦਾ ਚਾਹ। ਚਾਚੂ ਨੂੰ ਕਹੇਂਗੇ ਚਾਚੂ ਤੁਸੀਂ ਕੱਲ ਨਹੀਂ ਆਏ, ਤੇ ਕੱਲ ਮੈਂ ਰੋਈ ਸੀ ਪਤਾ ਹਨਾ। ਵਧੀਆ ਵਧੀਆ ਸੱਤੂ ਬਾਈ, welcome. ਉਹ ਬੈਠੀ ਸਾਡੀ ਪੂਰੋ, ਆਓ ਆਓ ਜੀ। ਜੱਪੂ ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ, ਆ ਜਾਓ।
ਕੱਲ ਰੋਂਦੀ ਸੱਤੂ ਬਾਈ, ਇਹਨੂੰ ਰਿਸ਼ਵਤ ਆਈਸਕ੍ਰੀਮ ਦੇਣੀ ਪਈ ਆ ਕੱਲ।
ਅੱਛਾ, ਕੀ ਹੋ ਗਿਆ?
ਕੀ ਕਹਿੰਦੇ ਤੁਸੀਂ ਚਾਚੂ ਬਾਰੇ, ਕੀ ਕਹਿੰਦੇ ਸੀ? ਚਾਚੂ ਕੱਲ ਆਏ ਨਹੀਂ ਸੀ, ਹੁਣ ਆ ਗਏ ਨਾ। ਹਾਂ ਹੁਣ ਆਪਾਂ ਚਾਚੂ ਲਈ ਫਟਾਫਟ ਚਾਹ ਬਣਾ ਦਈਏ, ਠੀਕ ਹੈ? ਬੈਠੋ। ਜਪਜੀ ਨੇ ਡਾਲੀ ਆਪਣੀ ਕੁਰਸੀ।
ਕਹਿ ਦਿੰਦਾ ਟੈਸਟ ਲੈ ਜਾਣਾ
ਆਹੋ, ਟੈਸਟ ਹੋ ਜਾਣਾ ਵਾਈਫਾਈ ਹੈ ਸਾਰਾ, ਉਹ ਵੀ ਦੂਜਾ ਜ਼ਿਲ੍ਹਾ ਕਰਕੇ ਆ।
ਆ ਕੀ ਐਕਸ਼ਨ ਮਾਰ ਮਾਰ ਬੈਠ ਸਲੀਪਰ ਕਿੱਥੇ ਨੇ ਤੇਰੇ? ਚਾਚੂ ਨੂੰ ਦਿਖਾ ਜਿਹੜੇ ਲੈ ਕੇ ਆਈ ਆ।
ਸਲੀਪਰ ਪਾਏ ਨਹੀਂ?
ਨਾਲੇ ਆਪਦਾ ਬੈਗ ਦਿਖਾਏ ਤੇਰੇ ਚਾਚੂ ਨੂੰ, ਕੀ ਕੀ ਕਰਕੇ ਲੈ।
ਚਲ ਆ ਜਾ,
ਜਾ ਜਾ ਜਾ।
ਆ ਜਾ, ਤੈਨੂੰ ਸਲੀਪਰ ਦਵਾਂ। ਸਲੀਪਰ ਇਹਦੇ ਪਚਾਈ ਉੱਪਰ ਪਏ ਨੇ, ਆਹ ਪਏ ਨੇ।
ਉਹ ਤਾਂ ਨਵੇਂ ਸਲੀਪਰ ਲੈ ਕੇ ਆਏ।
ਕੱਲ ਇਹਨੇ ਸੈੱਟ ਕੀਤੇ, ਇੱਥੇ ਰੱਖੇ। ਲੈ ਜੱਪੂ।
ਹੈ ਨਹੀਂ ਚਾਚੂ ਦਾ।
ਇਹ ਵੀ ਦੱਸ ਹੀ ਦਿੰਦਾ ਫਿਰ। ਮੈਂ ਤਾਂ ਕੱਲ ਹੁਣ ਵੀ ਉਹੀ ਗੱਲ, ਮੈਂ ਯਾਰ ਸੌਂ ਗਿਆ ਜਰਗੜੀ ਜਾ ਕੇ ਸੌਂ ਗਿਆ ਹੁਣ।
ਮੈਨੂੰ ਆਇਆ ਨਹੀਂ ਤੇ ਮੈਨੂੰ ਆਇਆ ਵੀ ਤੇਰਾ ਗੇੜਾ ਖਰਾਬ ਹੋ ਗਿਆ।
ਆ ਵੇ ਆਹੋ, ਮੈਂ ਤੈਨੂੰ ਐ ਸੀ ਵੀ ਤੈਨੂੰ ਕੱਲ ਨੂੰ ਅੱਜ ਫਿਰ ਵੀ ਆਉਣਾ ਪੈਣਾ ਸੀ ਸਾਈਕਲ ਹਨਾ,
ਆ ਦੇਖੋ ਜਪਜੀ ਨੂੰ। ਜੱਪੂ, ਪੁੱਠੇ ਨੇ, ਪੁੱਠੇ ਨੇ ਪੁੱਤੋ, ਦੂਸਰਾ ਪੈਰ ਇੱਧਰ ਪਾਓ। ਹਾਂਜੀ ਹਾਂ, ਸੈੱਟ ਕਰੋ, ਦੂਸਰਾ ਪੈਰ ਇੱਧਰ ਪਾਓ।
ਉਹ ਯਾਰ ਸਾਈਕਲ ਕੱਲ ਮੈਂ ਕਾਗਜ਼
ਜਾਂ ਤੂੰ ਕਾਗਜ਼ ਲੈ ਕੇ ਰੱਖ ਲੈਂਦਾ, ਪਰ ਨਹੀਂ ਚੱਲ ਗੱਲਬਾਤ ਹੋਈ।
ਸੈੱਟ ਕਰ ਲਓ।
ਵੀ ਲਏ, ਕੱਲ ਲੈ ਲਿਆ, ਕੱਲ ਹੋ ਜਾਣੇ, ਪਰ ਕੱਲ ਇਹ
ਆਜੋ, ਚਾਹ ਰਿੱਝ ਗਈ। ਕੋ ਗਾਇਜ਼, ਜਪਜੀ ਦੀਆਂ ਬਾਲਟੀਆਂ ਆਈਆਂ, ਕੰਮ ਇਹਨਾਂ ਨੇ ਟੇਬਲ ਦਾ ਕੰਮ ਦਿੱਤਾ ਔਰ ਜਪਜੀ ਆਪਣੀ ਫੁਕਰਪਣੇ 'ਚ ਬੈਠੀ ਹੈ ਥੋੜੀ ਜਿਹੀ। ਇਹ ਜਪਜੀ, ਲਓ ਬੇਟਾ ਜੀ ਚਾਹ
ਉਦੋਂ ਸਾਨੂੰ ਸਸਤਾ ਪੈਂਦਾ ਥੋੜਾ ਜਿਹਾ।
ਲਓ ਜੀ।
ਨਾ ਪਤਾ
50 200-250 ਦਿੰਦੇ।
ਜਪਜੀ ਖੁਸ਼ ਆ? ਇਹ ਜਪੂ, ਇੱਕ ਮਿੰਟ ਦੱਸਿਓ, ਚਾਚੂ ਆਇਆ, ਤੁਸੀਂ ਖੁਸ਼ ਹੋ?
ਇਹ ਕਈ ਜਗ੍ਹਾ ਸਾਨੂੰ
ਕੀ ਨਾਮ ਹੈ ਚਾਚੂ ਦਾ? ਕੀ ਨਾਮ ਹੈ ਚਾਚੂ ਦਾ?
ਛੇਵੀਂ।
ਹੈ, ਤੈਨੂੰ ਮੈਂ ਦੱਸਿਆ ਸੀ। ਕੀ ਨਾਮ ਹੈ ਚਾਚੂ ਦਾ?
ਪਤਾ ਉਹਨੂੰ।
ਦੱਸੀ
ਕੱਲ ਕਿਹੜਾ ਚਾਚਾ ਕਹਿੰਦੇ?
ਬਈ। ਜਪਜੀ ਸੋਚਾਂ 'ਚ ਪੈ ਗਈ।
ਕੱਲ ਕਿਹੜਾ ਚਾਚੂ ਕਹਿੰਦੀ?
ਸੱਤਾ, ਸੱਤਾ ਚਾਚੂ। ਜੱਕ ਗਈ ਹੁਣ ਇਹ।
ਫੜ ਲਿਆ।
ਕਰਦੇ ਜੱਪੂ, ਐਨੀਮਲਸ ਦਿਖਾਉਣੇ ਨੇ ਚਾਚੂ ਨੂੰ।
ਹੋਰ ਨੇ ਮੇਰੇ ਕੋਲ।
ਹੋਰ ਲਿਆਂਦੇ?
ਇਹ ਪਾਪਾ ਲਾਉਂਦੇ ਸੀ।
ਹੂੰ,
ਇਹ
ਐ ਨਹੀਂ ਪਤਾ ਮੈਨੂੰ ਲੱਗਦਾ ਬਾਬਾ ਪਿਆਰ ਆ ਨਾ।
ਤਾਂ ਹੀ ਤਾਂ ਕਹਿੰਦਾ ਸਾਰੇ ਪਾਸੇ ਐਨੀਮਲ ਐਨੀਮਲ ਆ।
ਹੂੰ,
ਇਹਨੂੰ ਨੀਚੇ ਉਤਾਰ ਦੋ।
ਸਾਰੇ ਕਹਿੰਦੇ।
ਮੈਨੂੰ ਨਹੀਂ, ਨੀਚੇ ਤਾਰ ਦੋ।
ਹੁਣ ਮੈਂ ਰਾਤ ਹੀ ਲੈ ਕੇ ਚੱਲਿਆ ਤੈਨੂੰ। ਆਹ ਦੂਜੀ ਐਕਸਰਸਾਈਜ਼ ਵਾਲੀ।
ਹਾਂ
ਸਹੀ ਗੱਲ ਹੈ, ਗੋਦੀ ਝੜ ਕੇ ਘੱਟ ਹੀ ਰਾਜੀ ਹੈ ਨਾ।
ਹਾਂ,
ਆਪਣੀ ਫੋਟੋ ਤਾਂ ਕਰੋ ਫਿਰ ਇਕੱਠੇ ਦੀ ਮੇਰੇ ਜੱਬ ਜੀ।
ਹਾਂ ਸੱਤੂ ਬਾਈ, ਫੋਟੋ ਸ਼ੂਟ ਤਾਂ ਬਣਦਾ। ਚਲੋ
ਪਰ ਇੱਥੇ ਹੀ ਅੰਦਰੇ ਕਰਾ ਲਾ ਹੁਣ।
ਚਲੋ।
ਹਾਂ, video.
ਹਾਂ, ਵੀਡੀਓ, ਸੱਤੂ ਬਾਈ ਦੀ video.
ਉਹਦੇ ਦੇ ਦੇ blog ਸਾਡਾ।
ਇੱਕ ਕਤੂਰਾ ਫਿਰਦਾ ਸੀ ਉੱਥੇ ਹੀ।
ਕਿੱਥੇ ਆ?
ਉੱਥੇ ਹੀ ਫਿਰਦਾ ਸੀ, ਉਹ ਆਪਣੀ ਉੱਧਰ ਤੇ ਲੰਘ ਗਿਆ।
ਹੂੰ, ਅੱਛਾ, ਤੈਨੂੰ ਨਹੀਂ ਮਿਲਿਆ? ਲੱਭਿਆ ਨਹੀਂ?
ਉਹ ਲੱਭੀ ਗਿਆ ਸੀ, ਉੱਧਰ ਬੈਠਾ ਸੀ ਉਹ।
ਹੂੰ,
ਪੈਟ।
ਬਾਈ ਸੱਤੂ ਬਾਈ ਨੂੰ ਵਾਪਸ ਮੋੜਿਆ।
ਚਲੋ ਜਬ ਜੀ, ਚੱਲ
ਅਸੀਂ ਸਬਜ਼ੀਆਂ ਦਿਖਾਉਣੋਂ ਰਹਿ ਗਈਆਂ ਸੀ।
ਉਹ ਖਾ ਕੇ ਲੱਗਿਆ ਉਹਦੇ ਸਟ੍ਰਾਬੇਰੀਆਂ ਦਾ ਖਾ ਕੇ ਲੱਗਿਆ।
ਚਲੋ।
ਚੱਲ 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 ਚੱਲ।
ਬਗੀਚੇ ਦੀ ਸੈਰ ਨਾ ਕਰਾਈ, ਫਿਰ ਕੀ ਕਰਾਈ? ਪਰ ਉੱਪਰ ਸਾਡੀ ਕਬਾੜ ਕਬੂੜ ਪਿਆ ਸੱਤੂ ਬਾਈ, ਕਬਾੜੀ ਆਇਆ ਨਹੀਂ ਸੀ।
ਹੈ
ਉਹ ਸਮਾਨ ਵਾਰ ਰੱਖੀ ਹੈ।
ਕਬਾੜ ਬਹੁਤ ਪਿਆ।
ਇਹੋ ਜਿਹੀ ਖਰੇ ਇਹੋ ਜਿਹਾ
ਪਰ ਬਾਗਬਾਨੀ ਬਣਾ ਲਿਆ ਹੈ।
ਹਾਂਜੀ,
ਰੌਣਕ ਮੇਲਾ ਇਹਨੂੰ ਕਿਤੇ ਦੇਖਣ ਨੂੰ ਮਿਲਣਾ ਕਿਤੇ।
ਸਾਨੂੰ ਨੀਚੇ ਜਾਣ ਦੀ ਜ਼ਰੂਰਤ ਹੀ ਨਹੀਂ ਪੈਂਦੀ, ਇੱਥੇ ਤੋਂ ਛਾਂ ਆ ਜਾਂਦੀ, ਅਸੀਂ ਇੱਥੇ ਬੈਠੇ ਰਹਿੰਦੇ ਆ।
ਉਹ ਜਿੱਥੇ ਮਰਜ਼ੀ ਦੇਖ ਲਓ।
ਅੱਛਾ,
ਛੋਟੀ ਜਿਹੀ ਆ।
ਠੀਕ ਆ। ਇਹ ਕੀ ਕੀ ਲਾਇਆ ਹੋਇਆ?
ਸ਼ਿਮਲਾ ਮਿਰਚ, ਹਰੀਆਂ ਮਿਰਚਾਂ, ਟਮਾਟਰ, ਧਨੀਆ, ਬੈਂਗਣ।
ਆਹ ਇਹਦੀ ਪਹਿਲਾਂ ਸਟ੍ਰਾਬੇਰੀਆਂ ਦੇ ਜਿਹੜੀਆਂ ਇੰਨੀਆਂ ਲਾਈ ਸੀ।
ਅੱਛਾ,
ਇਹ ਬੜੀ ਆ।
ਇਹਨੂੰ ਕੀੜੀਆਂ ਲੱਗ ਗਈਆਂ ਇਹਦੇ ਆਲੇ ਦੁਆਲੇ, ਉਹ ਛਿੜਕ।
ਹਾਂਜੀ ਹਾਂ, ਛਿੜਕੂੰਗੀ। ਕੀੜੀਆਂ ਇੱਥੇ ਵੈਸੇ ਹੀ ਨੇ, ਇਹਨੂੰ ਨਹੀਂ ਲੱਗੀਆਂ ਮੋਟੂ।
ਇਹ ਖਾ ਜਾਂਦੀਆਂ ਨੇ ਕੀੜੀਆਂ।
ਕੋਈ ਨਾ, ਹਲਦੀ ਛਿੜਕ ਦਾਂਗੇ, ਅੜਕੀ ਹਲਦੀ ਛਿੜਕਾਂਗੇ।
ਹਾਂ, ਹਲਦੀ ਸੁੱਕੀ।
ਜਬ ਜੀ ਇਹਦੇ ਅੱਖਾਂ ਜੇ ਇਹਨਾਂ ਦੀ ਗਰੋਥ ਹੋ ਨਹੀਂ ਰਹੀ, ਘੱਟ ਆ।
ਇਹ ਬੜਾ ਕੁਛ ਲਾਇਆ ਹੋਇਆ ਹਨਾ।
ਹਾਂ ਹਾਂ,
ਸਾਡੇ ਜਦ ਵੀ ਕੋਈ ਆਉਂਦਾ, ਪਹਿਲਾਂ ਅਸੀਂ ਉਹਨੂੰ ਛੱਤ ਤੇ ਘੁਮਾਉਣ ਲੈ ਕੇ ਆਉਣੇ ਆ। ਚੰਡੀਗੜ੍ਹ ਪਾਰਕ ਤੋਂ ਘੱਟ ਨਹੀਂ ਸਾਡੀ ਛੱਤ।
ਇਹ ਕਹਿੰਦਾ ਸਾਫ ਦੀ ਸੱਟੀ ਹੋਈ ਆ।
ਆਹੋ, ਬਚ ਗਈ ਸੀ ਇਹ ਸਿਆਲ ਦੀ।
ਅੱਛਾ, ਖਾਧੀ ਖਾਧੀ ਵੀ ਜਾਣੀ ਸੀ ਇਹਦਾ ਕੀ।
ਸਲਾਬੀ ਹੋ ਗਈ ਸੱਤੂ ਬਈ,
ਚਲਾਬੀ ਹੁੰਦੀ ਸੀ। ਹਾਂ, ਹੁਣ ਦੇਖ ਲਓ ਭਾਵੇਂ ਖਾਧੀ ਜਾਂਦੀ ਹੈ।
ਢਿੱਡੇ ਖਰਾਬ ਹੋਊਗਾ। ਮੂੰਗਫਲੀ ਗਰਮ ਆ।
ਉੱਥੇ ਦੇਖੋ, ਉੱਥੇ ਗਾਉ ਫਸੇ ਹੋਈਆਂ ਸੀ ਅੱਗੇ ਪੂਰਾ।
ਸਾਡੇ ਤਾਂ ਕਹਿੰਦਾ ਆਹ ਤਾਰਾਂ ਕਰਕੇ, ਆਹ ਹੈ, ਆਹ ਤਾਰਾਂ ਕਰਕੇ ਮਕਾਨਾਂ ਦਾ ਔਖਾ।
ਉੱਥੇ ਕੋਈ ਡੰਡਾ ਮਾਰਦਾ ਸੀ।
ਅੱਛਾ ਹੋ ਨਾ।
ਹਾਂ, ਇੱਟਾਂ ਦਾ ਹੀ ਘਰ ਬਣਦਾ ਹੁੰਦਾ ਮੋਟੋ।
ਇੱਥੇ ਇੱਟਾਂ ਲੱਗੀਆਂ ਹੋਈਆਂ ਨੇ।
ਆ ਖਾਲੀ ਰਹਿਣ ਵਾਲਾ।
ਜਬ ਜੀ ਪੂਰਾ ਮੁਆਇਨਾ ਕਰਾਓਗੇ। ਕਿੱਥੇ ਇੱਟਾਂ ਦਾ ਘਰ ਜੱਪੂ?
ਉਹ ਰਹੀ ਨੇ।
ਅੱਛਾ ਹਾਂ,
ਹਾਂ, ਉੱਧਰ ਟੈਂਕੀ ਬਣੀ।
ਟੈਂਕੀ ਹੈ। ਹਾਂ ਜੀ,
ਹਾਂ, ਸਾਡੀ ਵਾਈਟ ਆ ਰਹੀ ਆ।
ਆ ਤਾਂ ਕੋਈ ਬਾਹਰ
ਇਹ ਥੱਲੇ ਰੱਖਿਆ ਹੋਇਆ ਸੀ ਪਹਿਲਾਂ, ਫਿਰ ਅਸੀਂ ਉੱਪਰ ਲਿਆਂਦਾ, ਥੱਲੇ ਜਗ੍ਹਾ ਘੱਟ ਸੀ।
ਕਿਆ ਕਰਦਾ ਸੀ?
ਫੜ ਲਾ ਫੇਰ ਕੀ ਆ, ਹੱਥ ਗਰਮ ਹੁੰਦਾ। ਇਹ ਰੁਕ ਜਾ, ਪਾਪਾ ਦਾ ਹੱਥ ਪਕੜ ਲੈਂਦੀ ਟਿੱਡੀ ਜੀ ਐ।
ਮੰਮਾ ਗਰਮ ਸੀ।
ਫੇਰ ਕੀ ਆ, ਹੱਥ ਗਰਮ।
ਗਰਮ ਤਾਂ ਤੇਰੇ ਹੱਥ।
ਹੁਣ ਗਰਮੀ ਆਉਣ ਵਾਲੀ ਆ, ਗਰਮ ਤਾਂ ਹੋਊ ਹੱਥ। ਟਿੱਡੀ ਜੀ, ਧਿਆਨ ਨਾਲ ਚੱਲ ਇੱਧਰ ਨੂੰ,
ਹੌਲੀ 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 ਹੌਲੀ, ਜਿੱਧਰ ਮਰਜ਼ੀ ਖੋਲ ਲੈ।
ਹੌਲੀ ਹੌਲੀ ਧਿਆਨ ਨਾਲ ਗੁੱਡੀ।
ਨਾ
360 ਡਿਗਰੀ ਆ ਇਹ।
ਇਹ ਆਪ ਹੀ ਗੇਟੋਂ ਬਾਹਰ ਵੀ ਨਿਕਲ ਜਾਂਦਾ, ਆਪ ਹੀ ਅੰਦਰਲੀ ਸਾਈਡ।
ਇਹ 360 ਡਿਗਰੀ, ਜਿੱਧਰ ਮਰਜ਼ੀ ਖੋਲ ਲੈ।
ਖੁਸ਼ ਲਿਆ।
ਆ ਦੇਖੋ ਗਾਇਸ, ਨਹੀਂ ਨਹੀਂ ਵਾਲਾ ਕੰਮ ਹੋ ਗਿਆ, ਨਹੀਂ ਨਹੀਂ ਵਾਲਾ ਕੰਮ
ਨਾ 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 ਨਾ, ਧੱਕਾ ਕਰਦਾ
ਠੀਕ ਹੈ, ਫੇਰ ਮਾਰਾਂਗੇ
ਹੋ ਗਿਆ ਸੱਤੂ ਬਾਈ।
ਕਿ ਚਾਚੂ ਤੇ ਧੱਕਾ।
ਜਪ ਜੀ ਫੁੱਲ ਢੰਗ ਨਾਲ। ਨਹੀਂ,
ਇਹਦਾ ਧੱਕਾ ਸੱਤੂ ਬਾਈ, ਸਰੇਆਮ ਧੱਕਾ ਇਹਦਾ।
ਇਹਨੂੰ ਉਤਰਦੀ ਵਾਲੀ ਕਦੇ ਨਹੀਂ ਛੇਤੀ ਹੁੰਦੀ ਤੈਨੂੰ ਉਤਰਨ ਦੀ ਹੈ, ਤੇ ਫਿਰ ਆਪਾਂ ਉਹਦੇ ਚੱਕਣ ਕਿਸੇ ਦੇ ਲਈ ਚੱਕ ਲਾ।
ਉਹਨੂੰ ਪਤਾ ਦੋ।
ਇਹ ਤਾਰ ਚੜਦੀ ਨਹੀਂ ਹੈਗੀ।
ਇਹ ਗੋਦੀ ਨਹੀਂ ਚੜਦੀ ਸੱਤੂ ਬਾਈ।
ਚੱਲ।
ਮੈਂ ਕਹਿੰਦਾ
ਚਲੋ ਜੱਪੂ ਚਲੋ, ਖੁਸ਼ੀ ਫਾਈਨਲੀ ਨਿਕਲੇ, ਬਾਏ ਕਰ ਲਈ। ਆ ਗੇਟ ਵੀ ਬਾਹਰ ਨੂੰ ਹੀ ਚਲਿਆ ਗਿਆ, ਇਹਨੂੰ ਕੱਢਾਂ ਪਹਿਲਾਂ ਅੰਦਰ ਨੂੰ।
ਜਾਂਦੀ ਆ ਜਪਜੀ। ਜਪਜੀ ਦਾ ਲਾਂਭਾ ਉਤਰ ਗਿਆ ਕਿ ਚਾਚੂ ਆਇਆ ਨਹੀਂ, ਚਾਚੂ ਮਿਲ ਗਿਆ ਤੇ ਚਾਚੂ ਫੇਰ ਆਊਗਾ। ਚਲੋ। ਜਪਜੀ ਨੂੰ ਗਾਇਜ਼ ਇਹ ਹੁੰਦਾ ਕਿ ਕੋਈ ਵੀ ਪੈਸਾ ਹੈ, ਮੰਮਾ ਨਹੀਂ ਤੁਸੀਂ ਪਕੜੋ ਇਹਨੂੰ। ਇਹਨੂੰ ਅਸੀਂ ਪੈਸੇ ਨਾਲ ਪਿਆਰ ਕਰਨਾ ਨਹੀਂ ਸਿਖਾਇਆ। ਬਸ ਇਹਨੂੰ ਇਹ ਹੁੰਦਾ ਕੋਈ ਚੀਜ਼ ਚਾਹੀਦੀ ਪੁੱਤ ਸਾਨੂੰ ਦੱਸ ਦੇ, ਅਸੀਂ ਲਿਆਵਾਂਗੇ, ਹੈਨਾ। ਬੱਚੇ ਨੂੰ ਇਹ ਆਦਤ ਜ਼ਰੂਰ ਪਾਓ। ਤੇ ਆਹ ਬੱਚਾ ਇੱਧਰ ਬੈਠਾ, ਇਹ ਆਪਣੇ ਰੂਮ 'ਚ ਟਿਕੀ ਬੈਠੀ ਆ ਗੁੱਡੀ। ਹੁਣ ਪੇਪਰ ਕਾਹਦਾ ਖੁਸ਼ੀ? SST, ਠੀਕ ਹੈ। ਹਾਂ ਪੁੱਤ, ਚਲ ਚੱਲੀਏ। ਕੀ ਹੈ ਉੱਥੇ ਬੈਠਣਾ ਥੱਲੇ? ਬੂਟ? ਅੱਛਾ ਬਈ, ਇਹਨੂੰ ਰੈੱਡ ਸ਼ੂਜ਼ ਚਾਹੀਦੇ ਨੇ ਆਪਣੇ ਬਾ। ਠੀਕ ਹੈ, ਠੀਕ ਹੈ। ਲੋ ਗਾਇਜ਼, ਛੱਤ ਤੋਂ ਤਾਂ ਮੈਂ ਹੋ ਗਈ ਵਿਹਲੀ। ਅੱਜ ਜ਼ਿਆਦਾ ਨਹੀਂ ਕੰਮ ਹੋਇਆ, ਥੋੜ੍ਹਾ ਜਿਹਾ ਸਿਹਤ ਨੂੰ ਟਾਈਮ ਦਿੱਤਾ ਕਿ ਚੱਲ। ਇਹਨਾਂ ਦੇ ਵਿੱਚ ਨਾ ਥੈਲਿਆਂ 'ਚ ਮੈਂ ਜਿਹੜੇ ਰਸੋਈ 'ਚ ਫਲਾਂ ਸਬਜ਼ੀਆਂ ਛਿਲਕੇ ਨਿਕਲਦੇ ਨੇ, ਖਾਦ ਔਰ ਮਿੱਟੀ 'ਚ ਦਬਾਏ ਹੋਏ ਸੀ, ਔਰ ਉਸ ਤੋਂ ਬਾਅਦ ਇਹਨਾਂ ਨੂੰ ਤਿੰਨ ਭਾਗਾਂ 'ਚ ਵੰਡ ਲਿਆ। ਉੱਪਰ ਇਹਨਾਂ ਦੇ ਮਿੱਟੀ ਪਾਤੀ, ਨੀਚੇ ਵਾਲੀ ਸਾਈਡ ਉਹ ਖਾਦ ਹੈ ਜਿਹੜੀ 2 ਮਹੀਨੇ ਤੋਂ ਇਹ ਥੈਲਿਆਂ 'ਚ ਰੱਖੀ ਹੈ। ਠੰਡ ਦੇ ਵਿੱਚ ਦੱਬੇ ਸੀ ਮੈਂ ਫਲਾਂ ਸਬਜ਼ੀਆਂ ਛਿਲਕੇ ਤੇ ਗਲ ਸੜ ਗਏ। ਜਿਹੜਾ ਮਾੜਾ ਮੋਟੀ ਕੱਚੀ ਪੱਕ ਹੋਊਗੀ ਉਹ ਨੀਚੇ ਵਾਲੀ ਸਾਈਡ ਰੱਖ ਤੇ ਖਾਦ ਦੇ ਤੌਰ ਤੇ, ਬਾਕੀ ਉੱਪਰਲੀ ਤਹਿ ਤੇ ਮਿੱਟੀ ਪਾ ਦਾਂਗੇ। ਹੁਣ ਮੇਰੇ ਕੋਲ ਮਿੱਟੀ ਘਟ ਗਈ, ਮਿੱਟੀ ਦਾ ਮੈਨੂੰ ਸਮਝ ਨਹੀਂ ਆ ਰਿਹਾ। ਤੇ ਆਹ ਥੈਲਾ ਵੀ ਮੇਰੇ ਕੋਲ ਖਾਲੀ ਹੋ ਗਿਆ। ਕੁਛ ਕੁ ਜਿਹੜੇ ਹੁਣ ਫਲਾਂ ਸਬਜ਼ੀਆਂ ਛਿਲਕੇ ਨਿਕਲਦੇ ਨੇ, ਉਹਨਾਂ ਨੂੰ ਇਦਾਂ ਧੁੱਪੇ ਰੱਖ ਕੇ ਸੁਕਾ ਰਹੀ ਹਾਂ। ਆਹ ਦੇਖੋ, ਇਹ ਅੱਜ ਇਹ ਰੱਖੇ ਸੀ। ਇਹ 'ਚ ਫੁੱਲ ਗੋਭੀ, ਆਲੂ ਪਿਆਜ਼ ਦੇ ਛਿਲਕੇ, ਤੇ ਇਸ ਤਰ੍ਹਾਂ ਇਹ ਵਧੀਆ ਤਰੀਕਾ ਹੈ ਘਰੇ ਖਾਦ ਬਣਾਉਣ ਦਾ। ਸੁੱਕੇ ਪੱਤੇ ਵੀ ਖਾਦ ਦੇ ਵਿੱਚ ਬਹੁਤ ਜਲਦੀ ਗਲ ਸੜ ਜਾਂਦੇ ਨੇ। ਹਾਂ, ਨੀਚੇ ਆ ਗਈ ਸੀ ਜਪਜੀ ਲਾਡੋ, ਇਹ ਕਹਿੰਦੀ ਚੱਲੀਏ ਮੰਮਾ, ਮੈਂ ਕਿਹਾ ਚਲੋ। 7 ਵੱਜਣ ਵਾਲੇ ਨੇ ਗਾਇਜ਼, ਹੁਣ ਸ਼ਾਮ ਦੀ ਰੋਟੀ ਦੇ ਨੇੜੇ ਲੱਗੀਏ, ਹਨਾ। ਤੇ ਆਹ ਗੁੱਡੀ ਤਾਂ ਇੱਥੇ ਹੀ ਬੈਠੀ ਹੁੰਦੀ ਸੰਨਿਆਸ ਤੇ। ਬਸ ਕਰ, ਬਸ ਕਰ ਕੁੜੇ, ਇਹਦਾ ਮੈਨੂੰ ਲੱਗਦਾ ਕੈਮਰਾ ਸਾਫ਼ ਕਰਨ ਵਾਲਾ। ਲੋ ਗਾਇਜ਼, sardar ji ਆ ਗਏ। ਦੁੱਧ ਅੱਜ ਲੈਣਾ ਨਹੀਂ ਕਿਉਂਕਿ ਸਵੇਰੇ ਜਪਜੀ ਉਹਨਾਂ ਦੀ ਨਾਨੀ ਆਈ ਸੀ ਪਿੰਡ ਦੁੱਧੋਂ, ਦੁੱਧ ਪਿੰਡੋਂ ਆਇਆ। ਕਈ ਵਾਰ ਮੇਰੇ ਸ਼ਬਦ ਵੀ ਨਾ ਬਹੁਤ ਹੇਰਾ ਫੇਰੀ ਹੋ ਜਾਂਦੇ ਸ਼ਬਦਾਂ 'ਚ, ਇੱਧਰ ਉੱਧਰ ਬਹੁਤ ਭਟਕਦੇ ਰਹਿੰਦੇ ਨੇ, ਇਸ ਕਰਕੇ ਕਦੇ ਸ਼ਬਦ ਇੱਧਰ ਉੱਧਰ ਹੋਣ ਤਾਂ ਮੈਨੇਜ ਕਰ ਲਿਓ। ਤੇ ਇਸ ਕਰਕੇ ਅਸੀਂ ਅੱਜ ਦੁੱਧ ਨਹੀਂ ਪਵਾਉਣਾ ਹੈਗਾ। ਤੇ ਹੁਣ ਬਣਾਵਾਂ ਮੈਂ ਦੁੱਧ ਔਰ sardar ji ਨੂੰ ਰੋਟੀ ਪਾ ਦਿੱਤੀ, ਉਹ ਖਾ ਰਹੇ ਨੇ ਰੋਟੀ। ਤੇ ਬਾਕੀ ਮਿਲਦੇ ਆ ਫਿਰ ਅਗਲੇ blog ਦੇ ਵਿੱਚ। ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਕਰ ਲਿਓ subscribe, like, comment, share. Thank you for watching. Bye guys, ਸਤਿ ਸ਼੍ਰੀ ਅਕਾਲ।